ਪੰਜਾਬ ਸਰਕਾਰ ਪਿੰਡਾਂ 'ਚ ਰਹਿਣ ਵਾਲੀ ਔਰਤਾਂ ਨੂੰ ਆਜੀਵਿਕਾ ਮਿਸ਼ਨ ਤਹਿਤ ਰੁਜ਼ਗਾਰ ਮੁਹੱਈਆ ਕਰਾ ਰਹੀ ਹੈ ਔਰ ਉਸ ਦੇ ਤਹਿਤ ਸਮਾਣਾ ਹਲਕੇ ਦੇ ਪਿੰਡ ਗੱਜੂ ਮਾਜਰਾ ਵਿਖੇ ਇਸ ਪ੍ਰੋਜੈਕਟ ਦਾ ਉਦਘਾਟਨ ਪੰਜਾਬ ਦੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਸਰਕਾਰ ਦਾ ਮਕਸਦ ਹੈ ਕਿ ਘਰਾਂ ਦੇ ਵਿੱਚ ਹੀ ਔਰਤਾਂ ਨੂੰ ਰੁਜ਼ਗਾਰ ਮਿਲੇ। ਉਸ ਦੇ ਤਹਿਤ ਸਿਲਾਈ ਸੈਂਟਰ ਪਹਿਲ ਜੋ ਮਿਸ਼ਨ ਹੈ, ਉਸਕੇ ਤਹਿਤ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤੇ ਕਾਫੀ ਪੈਸਾ ਪੰਜਾਬ ਸਰਕਾਰ ਸੂਬੇ ਦੇ ਵਿੱਚ ਖਰਚ ਕਰਨ ਜਾ ਰਹੀ ਹੈ ਤਾਂ ਕਿ ਘਰਾਂ ਦੇ ਵਿੱਚ ਹੀ ਔਰਤਾਂ ਨੂੰ ਕੰਮ ਮਿਲ ਸਕੇ। ਔਰ ਉਹਨਾਂ ਨੇ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਪਿੰਡ ਗੱਜੂ ਮਾਜਰਾ ਵਿੱਚ ਆਂਗਣਵਾੜੀ ਕੇਂਦਰ ਖੋਲ੍ਹਿਆ ਗਿਆ ਹੈ ਅਤੇ ਇੱਕ ਬੈਠਣ ਵਾਸਤੇ ਜਿਹੜਾ ਸ- ਹੁੰਦੀ ਥਾਂ, ਉਹ ਉਸਕਾ ਉਦਘਾਟਨ ਕੀਤਾ ਗਿਆ। ਪਿੰਡ ਸ਼ੇਰ ਮਾਜਰਾ ਵਿੱਚ ਔਰ ਭਾਂਡਰਾ ਵਿੱਚ ਵੀ ਵਿਕਾਸ ਪ੍ਰੋਜੈਕਟਾਂ ਦੇ ਉਦਘਾਟਨ ਉਹਨਾਂ ਵੱਲੋਂ ਕੀਤੇ ਗਏ। ਇਸ ਮੌਕੇ ਤੇ ਉਹਨਾਂ ਦੇ ਨਾਲ ਸਮਾਣਾ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੀ ਹਾਜ਼ਰ ਸਨ।
ਅੱਜ ਅਸੀਂ ਇਸ ਤੋਂ ਪਹਿਲਾਂ ਅ, ਜਿਹੜਾ ਹੈਗਾ ਭਾਂਦਰੇ ਜਾ ਕੇ ਆ, ਜਿੱਥੇ ਇੱਕ ਸਵਾ ਕਰੋੜ ਦੇ ਆਸ-ਪਾਸ ਜਿਹੜਾ ਅਮਾਉਂਟ ਹੈ ਉਹ ਪਿੰਡ ਦੇ ਵਿੱਚ ਲੱਗੀ ਹੈ, ਜਿਹਦੇ ਵਿੱਚ ਸੱਤਰ ਲੱਖ ਦੇ ਕਰੀਬ ਜਿਹੜਾ ਗਰਾਊਂਡ ਹੈ ਅ, ਨੌਜਵਾਨਾਂ ਵਾਸਤੇ, ਉਹਦੇ ਵਾਸਤੇ ਉਹਦ- ਉਹਦਾ ਕਰਕੇ ਨੀਂਹ ਪੱਥਰ ਰੱਖਿਆ ਔਰ ਅ, ਇੱਕ ਪਾਣੀ ਵਾਲੀ ਟੈਂਕੀ ਦਾ ਔਰ ਇੱਕ ਜਿਹੜਾ ਉੱਥੇ ਬਕੂਹੇ ਨੇ ਉਹਨਾਂ ਦਾ ਜਿਹੜੀ ਬਾਉਂਡਰੀ ਵਾਲ ਹੈ ਔਰ ਇੱਕ ਸੱਥ ਦਾ ਅ, ਜਿਹੜਾ ਹੈਗਾ ਅਮ, ਕੰਮ ਕੀਤਾ ਗਿਆ। ਹੋਰ ਵੀ ਕਈ ਕੰਮ ਨੇ ਜਿਹੜੇ ਉੱਥੇ ਕੀਤੇ ਗਏ, ਜਿੱਥੇ ਸਵਾ ਕਰੋੜ ਦੇ ਕਰੀਬ ਅਮਾਉਂਟ ਹੈ ਅ, ਜਿਹੜੀ ਕੁਛ ਲੱਗੀ, ਕੁਛ ਹਜੇ ਕੰਮ ਹੈ ਜਿਹੜਾ ਚੱਲ ਰਿਹਾ। ਔਰ ਉਸ ਤੋਂ ਬਾਅਦ ਸ਼ੇਰ ਮਾਜਰੇ ਜਾ ਕੇ ਆਇਆ, ਜਿੱਥੇ ਅ, ਜਿਹੜੀ ਹੈਗੀ ਆ ਆਂਗਣਵਾੜੀ ਆ ਜਿਹੜੀ ਸੱਤ ਲੱਖ ਰੁਪਈਆ ਲਾ ਕੇ ਉਹ ਤਿਆਰ ਹੋਈ ਆ। ਔਰ ਹੁਣ ਅਸੀਂ ਅਮ, ਜਿਹੜਾ ਗੱਜੂ ਮਾਜਰਾ ਵਿਖੇ ਪਹੁੰਚਿਆ, ਜਿੱਥੇ ਸਾਡੇ ਪੰਜਾਬ ਦੀਆਂ ਭੈਣਾਂ ਨੂੰ ਰੁਜ਼ਗਾਰ ਦੇਣ ਵਾਸਤੇ ਸਰਕਾਰ ਦਾ ਜਿਹੜਾ ਪਹਿਲ ਪ੍ਰੋਗਰਾਮ ਹੈ, ਉਹਦੇ ਉਹਦੇ ਤਹਿਤ ਪੰਜਾਬ ਰਾਜ ਦਿਹਾਤੀ ਆਜ਼ਾਦੀ ਅ, ਆਜੀਵਿਕਾ ਮਿਸ਼ਨ ਦੇ ਤਹਿਤ ਜਿਹੜਾ ਰੁਜ਼ਗਾਰ ਦੇਣ ਵਾਸਤੇ ਅ, ਜਿਹੜਾ ਉਹਦੀ ਸ਼ੁਰੂਆਤ ਕਰਨ ਵਾਸਤੇ ਆਇਆ, ਤਾਂ ਕਿ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਵੀ ਆਪਣੇ ਪੈਰਾਂ ਤੇ ਖੜੀਆਂ ਹੋਣ ਔਰ ਆਪਣਾ ਅ, ਜੋ ਵੀ ਅ, ਘਰੇਲੂ ਸ- ਕੰਮਕਾਰ ਹੈ ਜਿਹੜਾ ਉਹਨਾਂ ਨੇ ਕਰਨਾ, ਉਹ ਆਪਦੀ ਜੇਬ ਚੋਂ ਆਪਦੇ ਆਪਦੇ ਪੈਸਿਆਂ ਦੇ ਨਾਲ ਜਿਹੜਾ ਉਹ ਕੰਮਕਾਰ ਹੈ ਜਿਹੜਾ ਕਰ ਸਕਣ। ਸਾਡੀ ਇਕੱਲਾ ਗੱਜੂ ਮਾਜਰਾ ਨਹੀਂ, ਸਾਡੀ ਅ, ਸਾਰੇ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ 'ਚ ਇਹ ਅ, ਜਿਹੜਾ ਪ੍ਰੋਗਰਾਮ ਹੈ ਜਿਹੜੀ ਸ਼ੁਰੂ ਕਰਨ ਅਸੀਂ ਜਾ ਰਹੇ ਹਾਂ, ਤਾਂ ਕਿ ਸਾਡੀਆਂ ਭੈਣਾਂ ਨੂੰ ਪੈਰਾਂ ਸਿਰ ਜਿਹੜਾ ਖੜਾ ਕੀਤਾ ਜਾ ਸਕੇ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਕਿ ਅ, ਕੋਈ ਮਜ਼ਹਬ ਇਹ ਨਹੀਂ ਸਿਖਾਉਂਦਾ ਕਿ ਅਸੀਂ ਇੱਕ ਦੂਜੇ ਦਾ ਕਤਲ ਕਰੀਏ। ਹਰ ਇੱਕ ਮਜ਼ਹਬ ਧਰਮ ਹੈ ਜਿਹੜਾ ਉਹ ਆਪਸੀ ਪਿਆਰ ਹੈ ਜਿਹੜਾ ਉਹਦੀ ਨਸੀਹਤ ਦਿੰਦਾ ਕਿ ਆਪਸ ਵਿੱਚ ਰਲ ਮਿਲ ਕੇ ਜਿਹੜਾ ਰਹਿਣਾ ਚਾਹੀਦਾ। ਅਸੀਂ ਸਾਡਾ ਇੱਕ ਦੂਜੇ ਨਾਲ ਕੀ ਵੰਡੀਆਂ ਵੰਡੀਆਂ ਪਾਈਆਂ ਹੋਈਆਂ ਸਾਡੇ ਕੋਈ ਕੁਛ, ਅਗਲੇ ਨੇ ਆਪਦਾ ਕੰਮ ਕਰਨਾ, ਅਸੀਂ ਆਪਦਾ ਕੰਮ ਕਰਨਾ। ਸੋ ਸਾਨੂੰ ਆਹ ਜਿਹੜਾ ਬੈਰ ਵਿਰੋਧ ਹੈ ਇਹ ਛੱਡ ਕੇ ਸਾਨੂੰ ਸਿੱਧੇ ਰਸਤੇ ਤੇ ਜਿਹੜਾ ਆਉਣਾ ਚਾਹੀਦਾ। ਔਰ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਜਿਹੜਾ ਅ, ਪ੍ਰਹਾਰ ਜਿਹੜਾ ਹੈਗਾ ਉਹ ਗੈਂਗਸਟਰਵਾਦ ਜਿਹੜਾ ਖਤਮ ਕਰਨ ਵਾਸਤੇ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਜੋ ਘਟਨਾਵਾਂ ਕੋਈ ਹੁੰਦੀ ਆ, ਇੱਕਾ ਦੁੱਕਾ ਘਟਨਾਵਾਂ ਹੁੰਦੀਆਂ ਨੇ, ਉਹਨਾਂ ਤੇ ਪੂਰੀ ਤਰ੍ਹਾਂ ਜਿਹੜੀ ਲਗਾਮ ਹੈ ਜਿਹੜੀ ਉਹ ਲੱਗੂ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਹਾਦਸੇ ਹੋਣ ਦੇ ਕਾਰਨ ਕੀ ਨੇ।
ਹਾਦਸੇ ਕਿਉਂ ਹੁੰਦੇ ਨੇ? ਜਾਂ ਤਾਂ ਹੁੰਦੇ ਨੇ ਤੁਸੀਂ ਨੀਂਦੇ ਹੋ ਤਾਂ ਹਾਦਸਾ ਹੁੰਦਾ, ਜਾਂ ਤੁਸੀਂ ਡਰਿੰਕ ਕੀਤੀ ਹੋਈ ਹੈ ਤਾਂ ਹਾਦਸਾ ਹੁੰਦਾ। ਜੇ ਅਸੀਂ ਇਹਨਾਂ ਚੀਜ਼ਾਂ ਤੋਂ ਬਚਾਓ ਕਰਾਂਗੇ, ਮੈਨੂੰ ਨਹੀਂ ਲੱਗਦਾ ਕੋਈ ਹਾਦਸਾ। ਇੱਕ ਓਵਰ ਸਪੀਡਿੰਗ ਹੈ ਜਿਹੜੀ, ਉਹ ਵੀ ਗਲਤ ਹੈ। ਜਿੰਨੀ ਸਪੀਡ ਲਿਮਟ ਹੈ ਰੋਡ ਦੀ, ਜਿੰਨੀ ਲਿਮਟ ਹੈ, ਉਨੀ ਸਾਨੂੰ ਉਹ ਕਰਨਾ ਚਾਹੀਦਾ। ਇੱਕ ਜਦੋਂ ਵੀ ਅਸੀਂ ਕਿਤੇ ਜਾਣਾ ਤਾਂ ਸਾਨੂੰ ਪਤਾ ਹੁੰਦਾ ਕਿ ਅਸੀਂ ਕਿੰਨੇ ਕਿਲੋਮੀਟਰ ਜਾਣਾ, ਅਸੀਂ ਸੌ ਕਿਲੋਮੀਟਰ ਜਾਣਾ, ਦੋ ਸੌ ਕਿਲੋਮੀਟਰ ਜਾਣਾ, ਸਾਨੂੰ ਪਤਾ ਹੁੰਦਾ ਵੀ ਇੰਨੀ ਦੂਰ ਹੈ, ਇੰਨਾ ਟਾਈਮ ਲੱਗਣਾ। ਸਾਨੂੰ ਅੱਧਾ ਘੰਟਾ, ਵੀਹ ਮਿੰਟ ਐਡਵਾਂਸ ਰੱਖ ਕੇ ਚੱਲਣਾ ਚਾਹੀਦਾ ਤਾਂ ਕਿ ਅਸੀਂ ਸਮੇਂ ਸਿਰ ਹੈ ਜਿਹੜਾ ਪਹੁੰਚ ਸਕੀਏ।